ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to our YouTube channel.
yes R P Creations. And ਅੱਜ ਫਿਰ ਅਸੀਂ ਹਾਜ਼ਰ ਹਾਂ ਇੱਕ ਨਿਊ ਵਲੌਗ ਦੇ ਨਾਲ ਐਂਡ ਮੰਮਾ ਨਾਲ ਅੱਜ ਵਲੌਗ ਦੀ ਸਟਾਰਟਿੰਗ ਹੋ ਰਹੀ ਆ। ਸੋ ਅੱਜ ਦਾ ਵਲੌਗ ਬਹੁਤ ਹੀ ਜ਼ਿਆਦਾ ਸਪੈਸ਼ਲ ਆ ਕਿਉਂਕਿ ਸਾਡੇ ਪਿੰਡ ਜਿੱਦਾਂ ਹਾਂਜੀ
ਲੱਖ ਦਾਤਾ ਪੀਰ ਦੀ ਜਗ੍ਹਾ ਆ ਤੇ ਬਹੁਤ ਮਾਨਤਾ ਵਾਲੀ ਜਗ੍ਹਾ ਤੇ ਉੱਥੇ ਮੇਲਾ ਆ।
ਯੈਸ,
ਕੱਲ ਦਾ ਮੇਲਾ ਸਟਾਰਟ ਆ, ਕੱਲ ਸੀਗੀ ਮਹਿੰਦੀ ਰਸਮ, ਸੋ ਸ਼ਗਨ ਤੌਰ ਤੇ ਸਾਰੀ ਮਾੜੀ ਮਾੜੀ ਲਗਾਈ ਸਾਰਿਆਂ ਨੇ।
ਮੰਮਾ ਦੇਖੋ, ਮੈਂ ਪੂਰੀ ਲਈ ਆ।
ਤੇ ਅੱਜ ਆ ਮਹਿਫਲੇ ਕਵਾਲ, ਅੱਜ Qwaliaan ਦਾ ਫੰਕਸ਼ਨ ਆ, ਸੋ ਬਹੁਤ ਵਧੀਆ ਕਵਾਲ ਬੁਲਾਉਂਦੇ ਆ ਤੇ ਆਪਾਂ ਸਾਰਿਆਂ ਨੂੰ ਵਿੱਚ ਦਿਖਾਵਾਂਗੇ ਵਲੌਗ ਦੇ ਵਿੱਚ ਕਿੱਦਾਂ Qwaliaan ਦਾ ਨਾ ਸਿਸਟਮ ਹੁੰਦਾ ਪਿੰਡ।
ਯੈਸ, ਹਮ ਹਾਂਜੀ।
ਤੇ ਕੱਲ ਨੂੰ ਫਿਰ ਆਪਣੇ ਤਿੰਨ ਸਿੰਗਰ ਆਉਣੇ ਆ, ਉਹ ਵੀ ਨਾਮੀ ਸਿੰਗਰ ਆ, ਨਵ ਦੁਲਰਾਇਣ, ਸੰਗਰਾਮ ਆ ਤੇ ਇੱਕ ਦਾ ਨਾਂ ਨਹੀਂ ਚੇਤਾ।
ਹਾਂਜੀ, ਹਮ
ਤੇ ਅੱਜ ਫਿਰ ਆਪਾਂ ਚੱਲੇ ਆ ਆਪਣੇ ਵੱਲੋਂ, ਆਪਾਂ ਚਾਦਰ ਚੜਾਈ ਦੀ ਹੁੰਦੀ ਹਰੇਕ ਸਾਲ, ਤੇ ਉਹ ਆਪਾਂ ਲੈਣ ਚੱਲੇ ਆ।
ਉਹ ਲੈਣ ਚੱਲੇ ਆ ਐਂਡ ਫਿਰ ਆਪਾਂ ਸ਼ਾਮੀ ਚੜਾਵਾਂਗੇ, ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ, ਦਿਖਾਵਾਂਗੇ ਸਾਰਾ ਮੇਲਾ। ਐਂਡ ਮਹਿੰਦੀ ਰਸਮ ਕੱਲ ਰਾਤੀ ਹੋ ਗਈ ਸੀਗੀ ਐਂਡ ਅੱਜ ਹੁਣ ਜੋ Qwaliaan ਵਗੈਰਾ ਹੋਣੀਆਂ ਹੈਗੀਆਂ, ਸਾਰੇ ਤੁਹਾਨੂੰ ਦਰਸ਼ਨ ਕਰਾਵਾਂਗੇ, ਦਰਗਾਹ ਵੀ ਦਿਖਾਵਾਂਗੇ। ਤੇ ਹਾਂਜੀ ਹਾਂਜੀ ਮੰਮਾ,
Qwaliaan ਨਕਲਾਂ ਸਾਰੀਆਂ ਅੱਜ ਆ। ਤੇ ਇੱਕ ਥੋੜਾ ਇਸ ਵਾਰੀ ਚੱਕਰ ਪੈ ਗਿਆ।
ਨਾਲ ਝੰ ਨਾਲ ਝੰਡੇ ਦੀ ਰਸਮ ਰਸਮ ਹੋਣੀ ਹੈ ਤੇ
ਹਾਂਜੀ, ਦੱਸੋ ਦੱਸੋ।
ਹਾਂਜੀ,
ਨਾਲ ਬਹੁਤ ਸਾਲਾਂ ਤੋਂ ਬਹੁਤ ਵਧੀਆ ਮੇਲਾ ਹੁੰਦਾ ਜੰਡਿਆਲੇ ਵਿੱਚ।
ਬਹੁਤ ਬਹੁਤ ਵਧੀਆ, ਬਹੁਤ ਦਿਲ ਲੱਗਦਾ ਹੈਗਾ। ਸੋ ਮਿਲਦੇ ਆ ਤੁਹਾਨੂੰ, ਚੱਦਰ ਲੈ ਲਈਏ ਹੁਣ ਆਪਾਂ ਐਂਡ ਫਿਰ ਸ਼ਾਮੀ
ਇਸ ਵਾਰੀ ਥੋੜਾ ਕੰਮ ਦੂਜਾ ਹੋ ਗਿਆ, ਅੱਗੇ ਨਾ ਇਦਾਂ ਵੋਟਾਂ ਨਹੀਂ ਹੁੰਦੀਆਂ ਸੀਗੀਆਂ ਤੇ ਮੇਲਾ ਚੱਲਦਾ ਹੁੰਦਾ ਸੀਗਾ ਰਾਤ ਦੇ ਇੱਕ ਇੱਕ ਡੇਢ ਢਾਈ ਤੱਕ।
ਹੂੰ ਡੇਢ ਢਾਈ ਕੁ ਵਜੇ ਤੱਕ, ਹਾਂ
ਇਸ ਵਾਰੀ ਵੱਧ ਤੋਂ ਵੱਧ ਦਸ ਕੁ ਵਜੇ ਤੱਕ ਦੀ ਪਰਮਿਸ਼ਨ ਮਿਲੀ ਆ।
ਯੈਸ, ਦਸ ਵਜੇ ਤੱਕ ਆ, ਫਿਰ ਉਸ ਤੋਂ ਬਾਅਦ ਸਮਾਪਤੀ ਕਰ ਦੇਣੀ ਆ।
ਚਲੋ
ਚਲੋ ਦਸ ਵਜੇ ਤੱਕ ਹੀ ਇੰਜੋਏ ਕਰ ਲੈਂਦੇ ਆ ਆਪਾਂ। ਚਲੋ ਮਿਲਦੇ ਆ ਤੁਹਾਨੂੰ ਫਿਰ।
You said you're running for me, but I managed for sorry. Baby, don't be sorry for me. Gonna
ਹਾਂਜੀ, ਆਪਾਂ ਹੁਣ ਚਾਦਰ ਵਗੈਰਾ ਲੈ ਕੇ ਹੋ ਗਏ ਫ੍ਰੀ ਐਂਡ ਮੰਮਾ ਨੇ ਮੈਨੂੰ ਗਾਨਾ ਇੱਕ ਹੋਰ ਲੈਤਾ ਕੌਡੀਆਂ ਵਾਲਾ, ਕਹਿੰਦੇ ਆਹ ਵਾਲਾ ਜ਼ਿਆਦਾ ਸੋਹਣਾ ਲੱਗਦਾ ਨਾ, ਉਹ ਆਪਣੀ ਜਗ੍ਹਾ ਵਾ ਇਹ। ਫਿਰ ਮੰਮਾ ਕਹਿੰਦੇ ਆਹ ਵਾਲਾ ਲੈਂਦੇ ਆਪਾਂ, ਹੈ ਨਾ?
ਬਾਬੇ ਦੇ ਵਿਆਹ ਲਈ ਸੋਹਣਾ ਲੱਗੂਗਾ।
ਸਹੀ ਗੱਲ ਆ। ਹੂੰ ਚਾਦਰ ਸਾਨੂੰ ਬਹੁਤ ਹੀ ਜ਼ਿਆਦਾ ਪਿਆਰੀ ਮਿਲੀ ਆ, ਬਹੁਤ ਹੀ ਜ਼ਿਆਦਾ ਸੋਹਣੀ।
ਸੋਹਣੀ ਚਾਦਰ ਆ।
ਹੂੰ
ਪਨੀਰ ਟੱਕਾ ਟੱਕ ਤਾਂ ਨਹੀਂ ਲੈਣਾ?
ਦੇਖ ਲਓ।
ਨਹੀਂ, ਪਨੀਰ ਨਹੀਂ ਖਾਣਾ ਨਾ। ਪਨੀਰ।
ਲੋ ਜੀ, ਆਹ ਦਰਗਾਹ ਤੇ ਮੇਲਾ ਵਾ, ਜੈ ਲੱਖ ਦਾਤਾ ਜੀ। ਤਿਆਰੀਆਂ ਹੋ ਰਹੀਆਂ ਵਾ, ਦੇਖੋ ਸ਼ਾਮੀ ਆਵਾਂਗੇ ਇੱਥੇ ਬਸ ਸਾਢੇ ਪੰਜ ਛੇ ਵਜੇ।
ਹਾਂਜੀ, ਹੋ ਗਏ ਆਪਾਂ ਰੈਡੀ ਮੇਲਾ ਦੇਖਣ ਲਈ। ਲੋ ਜੀ, ਹੁਣ ਆਪਾਂ ਚੱਲੇ ਆਂ ਦਰਗਾਹ ਤੇ ਐਂਡ ਦਿਖਾਉਂਦੇ ਆ ਤੁਹਾਨੂੰ ਸਾਰੀਆਂ ਰੌਣਕਾਂ ਜੋ ਜੋ ਲੱਗੀਆਂ ਵਾ। ਹੋ ਜੀ, ਪਤਾ ਨਹੀਂ ਕਿੱਥੇ ਲਾਉਣ ਚੱਲ ਗਏ ਗੱਡੀ, ਇੰਨੀ ਦੂਰ ਲੈ ਗਏ। ਇੱਥੇ ਲਗਾ ਲੈਂਦੇ, ਜਗ੍ਹਾ ਮਿਲ ਜਾਣੀ ਸੀ। ਚਲੋ, ਹਲੇ ਜੇ ਇੰਨਾ ਰਸ਼ ਨਹੀਂ ਪਿਆ ਹੈਗਾ ਮੰਮਾ।
ਦੋਵਾਂ ਕਾ ਅੰਦਰ।
ਓ ਸੋਹਣਾ ਲੱਗਦਾ ਅਲੀ ਵਾਲਾ। कभी रुलाया, कभी मुस्कुरा के छोड़ दिया, कभी रुलाया, कभी मुस्कुरा के छोड़ दिया, निगाह यार ने पागल बना के छोड़ दिया। क्योंकि
ਤੋਂ ਕੋਟਨ ਕੋਟਨ ਧੰਨਵਾਦ ਹੈ ਦੇ, ਬਹੁਤ ਬਹੁਤ ਮਿਹਰਬਾਨੀ, ਸ਼ੁਕਰਗੁਜ਼ਾਰ। ਤੋ ਜੋ ਅੱਜ ਸੰਗਤਾਂ ਦੇ ਜੋੜੇ ਚਾੜਨ ਦਾ ਮੌਕਾ ਮਿਲਿਆ, ਬਹੁਤ ਬਹੁਤ ਮਿਹਰਬਾਨੀ, ਸ਼ੁਕਰਗੁਜ਼ਾਰ। ਆਓ ਜੀ।
ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ, ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ।
ਤੇਰਾ ਮਲਿਆ ਦੁਆਰਾ ਪਾ ਦੇ ਖੈਰ ਮੰਗਤੀ,
ਤੇਰਾ ਮਲਿਆ ਦੁਆਰਾ ਪਾ ਦੇ ਖੈਰ ਮੰਗਤੀ।
ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ,
ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ, ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ।
ਝਾਂਜਰ ਪਾ ਸਾਈਆਂ ਕਬਰਾਂ ਤੱਕ ਜਾਏ ਸੰਗਤੀ। ਮੇਰੇ ਐਸੀ ਝਾਂਜਰ ਪਾ ਸਾਈਆਂ ਕਬਰਾਂ ਤੱਕ ਜਾਏ।